ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਸ਼ਮੇਸ਼ ਪਾਤਸ਼ਾਹ ਜੀ ਦੇ ਸਰਬੰਸ ਦੀਆਂ ਕੁਰਬਾਨੀਆਂ ਨੂੰ ਹਰ ਮਨੁੱਖੀ ਹਿਰਦਾ ਸਿਜਦਾ ਕਰ ਰਿਹਾ। ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਉੱਤੇ ਪੰਥਕ ਜਥੇਬੰਦੀਆਂ ਵੱਲੋਂ ਬੇਅੰਤ ਕਾਰਗੁਜ਼ਾਰੀਆਂ ਹੋ ਰਹੀਆਂ ਆਪੋ ਆਪਣੇ ਤਰੀਕੇ ਦੇ ਨਾਲ। ਸ਼ਹੀਦ ਬਾਬਾ ਜੀਵਨ ਸਿੰਘ ਜੀ ਵੈਲਫੇਅਰ ਸੇਵਾ ਸੁਸਾਇਟੀ ਹਰ ਸਾਲ ਦੀ ਤਰ੍ਹਾਂ ਬਾਬਾ ਬੰਦਾ ਸਿੰਘ ਬਹਾਦਰ ਇੰਜੀਨੀਅਰਿੰਗ ਕਾਲਜ ਦੇ ਮੁੱਖ ਗੇਟ ਦੇ ਉੱਤੇ ਦਸਤਾਰਾਂ ਦਾ ਲੰਗਰ, ਦਸਤਾਰਾਂ ਦੀ ਟ੍ਰੇਨਿੰਗ, ਨੌਜਵਾਨੀ ਨੂੰ ਬਾਬਾ ਫਤਿਹ ਸਿੰਘ, ਬਾਬਾ ਜ਼ੋਰਾਵਰ ਸਿੰਘ ਦੀ ਵਿਰਾਸਤ ਦੇ ਵਾਰਸ ਬਣਾਉਣ ਵਾਸਤੇ ਉਦਮਸ਼ੀਲ ਹੈ। ਸੋ ਪੱਚੀ, ਛੱਬੀ ਤੇ ਸਤਾਈ ਤਰੀਕ ਨੂੰ ਦਸਤਾਰਾਂ ਦੇ ਲੰਗਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ, ਇੰਜੀਨੀਅਰਿੰਗ ਕਾਲਜ ਦੇ ਸਤਿਕਾਰਯੋਗ ਪ੍ਰਿੰਸੀਪਲ ਡਾਕਟਰ ਲਖਵੀਰ ਸਿੰਘ ਜੀ ਹੋਰਾਂ ਦੇ ਬੜੇ ਭਰਵੇਂ ਸਹਿਯੋਗ ਦੇ ਨਾਲ ਸਾਰੇ ਨੌਜਵਾਨ ਵੀ ਤਤਪਰ ਨੇ। ਆਓ ਸਾਰੀ ਕੌਮ ਇਕੱਠੇ ਹੋਈਏ, ਦਸਤਾਰਾਂ ਦੇ ਸਵੈਮਾਨ ਨੂੰ ਸਾਂਭੀਏ, ਬਾਬਾ ਫਤਿਹ ਸਿੰਘ, ਬਾਬਾ ਜ਼ੋਰਾਵਰ ਸਿੰਘ ਦੇ ਵਾਰਸ ਅਖਵਾਈਏ। ਸੋ ਇਹ ਪਿਆਰਾ ਉਦਮ ਹੈ, ਸਹਿਯੋਗ ਦੇਣਾ ਤੇ ਲਾਹਾ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।